ਨਹਿਰੀ ਰਜਵਾਹੇ ਵਿੱਚ ਪਾਣੀ ਓਵਰਫਲੋ ਹੋਣ ਦੇ ਕਾਰਨ ਮਾਨਸਾ ਜ਼ਿਲ੍ਹੇ ਦੇ ਪਿੰਡ ਘਰਾਂਗਣਾ ਵਿੱਚ ਰਜਵਾਹਾ ਟੁੱਟਣ ਕਾਰਨ ਕਿਸਾਨਾਂ ਦੀ 100 ਏਕੜ ਦੇ ਕਰੀਬ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਓਵਰਫਲੋ ਚੱਲ ਰਹੇ ਪਾਣੀ ਦੀ ਸੂਚਨਾ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਸੀ, ਪਰ ਅਧਿਕਾਰੀਆਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਦੇ ਚਲਦਿਆਂ ਰਜਵਾਹਾ ਟੁੱਟਣ ਕਾਰਨ ਉਹਨਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ ਤੇ ਉਹਨਾਂ ਬਰਬਾਦ ਹੋਈ ਫਸਲ ਲਈ ਮੁਆਵਜ਼ੇ ਦੀ ਮੰਗ ਕੀਤੀ।
ਇਹ ਜੀ ਇੱਕ ਵਾਰੀ ਨਹੀਂ ਟੁੱਟਿਆ, ਇਹ ਘੱਟ ਤੋਂ ਘੱਟ ਸਾਡੀ ਉਮਰ ਦੇ ਵਿੱਚ 10-15 ਵਾਰੀ ਟੁੱਟ ਗਿਆ। ਕੱਲ ਜਦੋਂ ਇਹ ਰਜਵਾਹਾ ਪੂਰਾ ਉੱਪਰ ਦੀ ਖੇਡ ਰਿਹਾ ਸੀਗਾ, ਓਵਰ ਪਾਣੀ ਸੀਗਾ, ਤਾਹਾਂ ਦੀ ਜਾ ਰਿਹਾ ਸੀਗਾ, ਅਸੀਂ ਇਸ ਨੂੰ ਆਪਣਾ ਐਸਡੀਓ ਸਾਹਿਬ ਨੂੰ, ਐਕਸੀਅਨ ਸਾਨੂੰ ਮਿਲਿਆ ਨਹੀਂ, ਜੇਈ ਨੂੰ ਕੋਲੇ ਜਾ ਕੇ ਕੋਠੀ ਦੇ ਵਿੱਚ ਅਸੀਂ ਉਹਨਾਂ ਨੂੰ ਬੇਨਤੀ ਕਰੀ ਵੀ ਸਾਡਾ ਰਜਵਾਹਾ ਬਹੁਤ ਉੱਤੋਂ ਦੀ ਫਿਰਦਾਗਾ, ਜੋ ਮੂਸਾ ਬ੍ਰਾਂਚ ਚੋਂ ਘਰਾਂਗਣਾ ਮਾਈਨਰ ਹੈਗਾ। ਉਹ ਕਹਿੰਦੇ ਜੀ ਅਸੀਂ ਘਟਾਉਣੇ ਆ, ਪਰ 24 ਘੰਟੇ ਦੇ ਬੀਤਣ ਦੇ ਬਾਵਜੂਦ ਵੀ ਉਹਨਾਂ ਨੇ ਪਾਣੀ ਨਹੀਂ ਘਟਾਇਆ। ਰਾਤ ਨੂੰ 11-12 ਵਜੇ ਇਹ ਰਜਵਾਹਾ ਟੁੱਟ ਗਿਆ ਹਰਜੀਵਨ ਸਿੰਘ ਮੈਂਬਰ ਦੇ ਖੇਤ ਵਿੱਚ। ਘੱਟ ਤੋਂ ਘੱਟ ਇਹਦਾ ਨੁਕਸਾਨ 100-150 ਕਿੱਲੇ ਨੂੰ ਹੋ ਗਿਆ। ਘਰਾਂ ਦੇ ਨਾਲ ਵੀ ਪਾਣੀ ਲੱਗ ਗਿਆ, ਮੇਰਾ ਵੀ ਘਰ ਨਾਲ ਆਗਾ, ਉੱਥੇ ਹੀ ਪਾਣੀ ਜਾ ਕੇ ਲੱਗ ਗਿਆ। ਤੇ ਮਹਿਕਮਾ ਕੋਈ ਸੁਣਦਾ ਨਹੀਂ। ਸਫਾਈ ਦੇਖੋ, ਤੁਸੀਂ ਵੀ ਦੇਖੀ ਹੋਊਗੀ, ਉਹ ਕੋਈ ਹਾਲ ਨਹੀਂ ਸਫਾਈ ਦਾ। 2-3 ਸਾਲ ਹੋ ਗਏ ਸਫਾਈ ਨੂੰ, ਬੰਨ ਵੱਜੇ ਪਏ ਨੇ। ਇਹਨਾਂ ਨੂੰ ਕਿਹਾ ਬੇਨਤੀ ਵੀ ਨਾ ਸਫਾਈ ਕਰਾਓ, ਨਾ ਸਾਡੀ ਕੱਸੀ ਤੋਕੀ ਬਣਨੀ ਸੀਗੀ ਜਿਹੜੀ ਗਾਹ ਵਾਲੇ ਸਾਲ ਤੇ ਲੈ ਗਈ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। 49 ਸਾਲ ਇਹ ਕੱਸੀ ਬਣੀ ਨੂੰ ਹੋ ਗਈ। ਸਾਰੇ ਸੂਏ ਤੋਂ ਮਗਰੋਂ ਬਣ ਕੇ ਪਹਿਲਾਂ ਬਣ ਗਏ, ਪੱਕੇ ਖਾਲੇ ਤੋਂ ਪਹਿਲਾਂ ਬਣ ਗਏ। ਸਾਡਾ ਬਹੁਤ ਭੈੜਾ ਹਾਲ ਆ, ਸਾਡੇ ਘਰ ਵੀ ਡੁੱਬਦੇ ਨੇ, ਸਾਡੇ ਖੇਤ ਵੀ ਡੁੱਬਦੇ ਨੇ। ਕਾਫੀ ਹੁਣ ਨਿਸ਼ਾਨ ਆ। ਕਣਕਾਂ ਦੋ ਦੋ ਵਾਰੀ ਬੀਜੀਆਂ ਨੇ, ਪਹਿਲਾਂ ਸੁੰਡੀ ਨੇ ਖਾ ਲਈਆਂ, ਕਣਕ ਨੂੰ ਅੱਗ ਨਹੀਂ ਲਾਉਣ ਦੀ ਜੀਰੀ ਨੂੰ, ਤੇ ਹੁਣ ਸਾਡੀ ਮਤਲਬ ਪਾਣੀ ਨੇ ਮਾਰਤੀਆਂ। ਹਾਲਾਤ ਬਹੁਤ ਮਾੜੇ ਨੇ। ਇਸ ਦੇ ਵਿਰੁੱਧ ਦੇ ਸੰਬੰਧ ਦੇ ਵਿੱਚ ਜਿੰਨੇ ਕਿਸਾਨਾਂ ਦੀ ਫਸਲ ਮਰੀ ਆ, ਇਹਨਾਂ ਨੂੰ ਮੁਆਵਜ਼ਾ ਮਿਲਣ ਦਾ ਵੀ ਹੱਕ ਬਣਦਾ, ਕਿਉਂਕਿ ਹੁਣ ਇਸ ਤੋਂ ਬਾਅਦ ਕਣਕ ਨਹੀਂ ਬੀਜਦੀ, ਕਣਕ ਬੀਜਣ ਦਾ ਟਾਈਮ ਗਿਆ। ਤੇ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਨਹਿਰੀ ਮਹਿਕਮੇ ਨੂੰ ਵੀ ਨੱਕਾ ਪੱਕਾ ਕਰਾਇਆ ਜਾਵੇ, ਛੇਤੀ ਤੋਂ ਛੇਤੀ ਹੈਡ ਬੰਦ ਕਰਾ ਕੇ ਸਾਡਾ ਟਕਿਆ ਕੀਤਾ ਜਾਵੇ।
ਇੱਥੇ ਕੱਲ੍ਹ ਅਸੀਂ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦਾ ਮਾਮਲਾ, ਐਸਡੀਓ ਸਾਹਿਬ ਨੂੰ ਮਿਲੇ, ਜੇਈ ਨੂੰ ਵੀ ਫੋਨ ਕੀਤਾ ਤੇ ਉਹਨਾਂ ਨੇ ਕੋਈ ਇੱਥੇ ਅਣਦੇਖੀ ਕੀਤੀ। ਆਹ ਹੁਣ ਤੁਸੀਂ ਦੇਖ ਹੀ ਰਹੇ ਹੋ, ਕਣਕਾਂ ਮਰ ਗਈਆਂ, ਡੀਏਪੀ ਪਾਈ ਹੈ, ਮਸਾਂ ਪੁੱਤਾਂ ਵਾਂਗੂ ਪਾਈਆਂ ਸੀ। ਸਾਨੂੰ ਸਰਕਾਰ ਮੁਆਵਜ਼ਾ ਦੇਵੇ। ਨਹਿਰੀ ਮਹਿਕਮੇ ਦੀ ਲਾਪਰਵਾਹੀ ਕਾਰਨ ਟੁੱਟਿਆ ਇਹ। ਪਾਣੀ ਓਵਰ ਚੱਲ ਰਿਹਾ ਹੈ। ਕੱਲ੍ਹ ਨਹੀਂ ਸੁਣਵਾਈ ਕੀਤੀ, ਅੱਜ ਫਿਰ ਐਸਡੀਓ ਨਾਲ ਕੀਤੀ ਹੈ। ਆ ਕੇ ਬਸ ਉਹ ਲਾਲੀਪੋਪ ਦੇ ਗਏ ਸਾਨੂੰ ਤੇ ਮੁੜ ਕੇ ਸਾਡੀ ਕੋਈ ਨਹੀਂ ਉਹ ਕਰੇ ਸੁਣਵਾਈ। ਸੂਆ ਉੱਤੋਂ ਦੀ ਜਾ ਰਿਹਾ, ਜੇ ਸੂਆ ਟੁੱਟ ਗਿਆ ਅਸੀਂ ਜਮਾਂ ਮਰਾਂਗੇ। ਅਸੀਂ ਪ੍ਰਸ਼ਾਸਨ ਦੀ ਲਾਪਰਵਾਹੀ ਖਿਲਾਫ ਰੋਸ ਪ੍ਰਗਟਾਉਂਦੇ ਹਾਂ ਵੀ ਸਾਡਾ ਆ ਕੇ ਹਾਲ ਦੇਖੋ, ਨਾਲੇ ਸਾਡੀਆਂ ਕਣਕਾਂ ਮਰ ਗਈਆਂ, ਡੀਏਪੀ ਗਈ, ਹੁਣ ਅਸੀਂ ਬਚਾਂਗੇ ਕਿਵੇਂ? ਸਾਡੇ ਤਾਂ ਕਿਸਾਨੀ ਮੁੱਦੇ ਹੋਰ ਨਹੀਂ ਲੋਟ ਆਉਂਦੇ। ਇਹ ਸਰਕਾਰ, ਇਹ ਪ੍ਰਸ਼ਾਸਨ ਕਿਉਂ ਨਹੀਂ ਸੁਣਦਾ ਸਾਡੀ? ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਇਹਨਾਂ ਦਾ।
ਦੀਪ, ਕੀ ਨੁਕਸਾਨ ਹੈਗਾ, ਕਦੋਂ ਟੁੱਟਿਆ ਇਹ ਜੀ?
ਇਹ ਬਾਈ ਰਾਤ ਟੁੱਟਿਆ ਇਹ, ਓਵਰਲੋਡ ਕਰਕੇ, ਕੱਸੀ 'ਚ ਪਾਣੀ ਪੂਰਾ ਫੁੱਲ ਆਉਣ ਕਰਕੇ ਟੁੱਟ ਗਿਆ ਜੀ ਇਹ।
ਇਹ ਕਣਕ ਸਾਰੀ ਦੂਜੀ ਵਾਰ ਬੀਜੀ ਸੀ ਮੈਂ ਤਾਂ ਜੀ, ਦੂਜੀ ਵਾਰ ਵੀ ਖਰਾਬ ਹੋ ਗਈ। ਪਹਿਲਾਂ ਸੁੰਡੀ ਨੇ ਖਾ ਲਈ ਸੀ, ਹੁਣ ਇਹਨੇ ਪਾਣੀ ਨਾ ਖਰਾਬ ਹੋ ਗਈ। ਇਹਦਾ ਆਇਆ ਸੀ ਪੈਸੇ ਇਹਦੇ ਗੁਰਪ੍ਰੀਤ ਨੇ ਬਣਾ ਲਈ ਨੇ ਹੋਰ ਪਾਸੇ ਪਵਾਤੇ ਜੀ। ਪਹਿਲਾਂ ਦੂਜੀਆਂ ਪਾਰਟੀ ਨੂੰ ਕਹਿੰਦਾ ਰਿਹਾ ਜੀ ਉਹ ਵੀ ਇਹ ਐਂ ਕਰਦੇ ਨੇ, ਐਂ ਕਰਦੇ ਨੇ, ਸਾਡੇ ਨਾਲ ਉਹ ਵੀ ਵਿਤਕਰਾ ਕਰਦੇ। ਪਹਿਲਾਂ ਅਕਾਲੀ ਐਂ ਕਰਦੇ ਨੇ, ਕਾਂਗਰਸੀ ਐਂ ਕਰਦੇ ਨੇ। ਸਾਡੇ ਪਿੰਡ 'ਚ ਜਾਣ ਕੇ ਪਾਰਟੀਬਾਜ਼ੀ ਖਿੱਚ ਕਰਕੇ ਸਾਡੇ ਰਜਵਾਹੇ ਦੇ ਸਾਡੇ ਪਿੰਡ ਦੇ ਨੇ ਦੂਜੇ ਪਾਸੇ ਪਵਾਏ ਜੀ। ਹੁਣ ਸਾਡੇ ਪਿੰਡ 'ਚ ਵੋਟਾਂ ਲੈਣ ਆਊ, ਅਸੀਂ ਵਿਰੋਧ ਕਰਾਂਗੇ ਪੂਰੇ ਜਸਟ।
ਕਿੰਨੇ ਕੁ ਵਾਰ ਟੁੱਟ ਗਿਆ ਇਹ ਰਜਵਾ?
ਇਹ ਜੀ 15-20 ਵਾਰ ਟੁੱਟ ਗਿਆ ਸਾਡੇ ਤਾਂ ਇਹੀ ਆ ਜੀ। ਲੋਕ ਮੀਂਹ ਭਾਲਦੇ ਸੀ, ਮੀਂਹ ਨਹੀਂ ਭਾਲਦੇ। ਮੀਂਹ ਪੈਂਦਾ ਜੀ, ਸਾਡੀ ਟੁੱਟਦੀ ਹੈ ਜੀ। ਸਾਡਾ ਇਹ ਵਾਰ ਜਿਹਨੇ ਕਿੰਨੇ ਵਾਰੀ ਗੁਰਪ੍ਰੀਤ ਕਹਿੰਦਾ ਜੀ ਮੈਂ ਬਣਾਊ, ਸਾਨੂੰ ਪੂਰਾ ਦਿਲਾਸਾ ਦੇ ਕੇ ਗਿਆ। ਹੁਣ ਕਿੱਧਰ ਗਿਆ ਜੀ? ਹੁਣ ਕੋਈ ਬੰਦਾ, ਇੱਕ ਬੰਦਾ ਵੀ ਨਹੀਂ ਆਇਆ ਸਾਡੇ ਪਿੰਡ ਦਾ। ਜਿਹੜਾ ਉਹਨਾਂ ਪਾਰਟੀ ਦਾ ਮੂਹਰਲਾ ਹੈਗਾ ਜੀ ਸਾਡੇ ਪਿੰਡ ਦਾ, ਉਹਦੇ ਦਾ ਰਜਮਾ ਨਹੀਂ ਆ ਕੇ ਖੜਾ, ਇੱਕ ਵਾਰੀ ਵੀ ਆ ਕੇ ਖੜਾ ਹੋ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਕਰਦੇ ਜੀ, ਨਵਾਂ ਬਣੇ ਜੀ, ਇਹ ਨੱਕਾ ਪੱਕਾ ਹੋਵੇ ਜੀ।
ਸਾਨੂੰ ਖਰਚਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।